ਇੱਥੋਂ ਪਤਾ ਲੱਗਦਾ ਵਾ ਬਈ ਆਮ ਆਦਮੀ ਪਾਰਟੀ ਦੇ ਪ੍ਰਤੀ ਲੋਕਾਂ ਦਾ ਕਿੰਨਾ ਪਿਆਰ ਆ। 4-4 ਘੰਟੇ, ਹਾਲਾਂਕਿ ਸਾਡੇ ਕੋਲੋਂ ਲੇਟ ਆਇਆ ਜਾ ਰਿਹਾ ਵਾ, ਪ੍ਰੋਗਰਾਮ ਹੀ ਇੰਨੇ ਆ, ਲੋਕੀ ਪਿਆਰ ਇੰਨਾ ਕਰਦੇ ਆ, ਪਰ ਸਰਦਾਰ ਭਗਵੰਤ ਸਿੰਘ ਮਾਨ ਦੇ ਕੀਤੇ ਹੋਏ ਜਿਹੜੇ ਕੰਮ ਨੇ 2 ਸਾਲਾਂ ਦੇ, ਉਹ ਲੋਕਾਂ ਦੇ ਵਿੱਚ ਅੱਜ ਘਰ ਕਰ ਚੁੱਕੇ ਹੋਏ ਆ ਔਰ ਆਮ ਆਦਮੀ ਪਾਰਟੀ ਦੇ 13 ਦੇ 13 ਸੀਟਾਂ ਜਿਹੜੀਆਂ ਨੇ, ਉਹ ਆਮ ਆਦਮੀ ਪਾਰਟੀ ਜਿੱਤਣ ਜਾ ਰਹੀ ਆ।
ਜਿੱਤ ਸੁਨਿਸ਼ਚਿਤ ਆ, ਪੱਕੀ?
ਇਹ ਕੰਮਾਂ ਦੇ ਆਧਾਰ ਦੇ ਉੱਤੇ ਪਹਿਲੀ ਪਾਰਟੀ ਆ ਜਿਹੜੀ ਕੰਮਾਂ ਦੇ ਆਧਾਰ ਤੇ ਵੋਟਾਂ ਮੰਗਦੀ ਆ।
ਤੁਸੀਂ ਕਿਵੇਂ ਦੇਖ ਰਹੇ ਹੋ, 4 ਘੰਟੇ ਤੋਂ ਜਨਤਾ ਬੈਠੀ ਹੋਈ ਹੈ, ਫਿਰ ਵੀ ਇਕੱਠ ਉੱਥੇ ਤੋਂ ਉੱਥੇ ਹੀ ਹੈ ਜੀ?
ਦੇਖੋ, ਇਹੀ ਪਿਆਰ ਕਹਿੰਦੇ ਆ, ਹੋਰ ਲੋਕਾਂ ਨੂੰ ਪਤਾ ਵਾ ਨਹੀਂ ਕੌਣ ਆਉਂਦਾ ਵਾ। ਇਹ ਤਾਂ ਹੁਣ ਨੂੰ ਐਦਾਂ ਕੋਈ ਬਹਿੰਦਾ ਵਾ? ਅਗਲਾ ਕਹਿੰਦਾ ਜਾਓ ਯਾਰ ਆਪਣੇ ਘਰ, ਅਸੀਂ ਕਿਹੜਾ ਕੋਈ ਇਹਨਾਂ ਨੂੰ ਕਿਸੇ ਗੱਲ ਦੀ ਹੈਲਪ ਕਰਦੇ ਆ? ਅਸੀਂ ਕੰਮ ਕਰਦੇ ਆ, ਇਹ ਲੋਕ ਦੇਖਦੇ ਆ ਤਾਂ ਹੀ ਸਮਾਂ ਦਿੰਦੇ ਆ।
ਪਿੰਡਾਂ ਦੇ ਵਿੱਚ ਤੇ ਬਿੱਟੂ ਜੀ ਦੇ ਪ੍ਰੋਗਰਾਮ ਦੇ ਕੁਰਸੀਆਂ ਤੇ ਇੱਕ ਬੰਦਾ ਵੀ ਨਹੀਂ ਮਿਲਦਾ ਜੀ।
ਦੇਖੋ, ਕੰਡੇ ਬੀਜ ਕੇ ਕਿਸੇ ਨੇ ਫੁੱਲ ਥੋੜਾ ਚੁਗਣੇ ਆ। ਇਹਨਾਂ ਨੇ ਕੰਡੇ ਬੀਜੇ ਆ ਉੱਥੇ ਭਾਜਪਾ ਵਾਲਿਆਂ ਨੇ, ਅੱਜ ਉਹਨਾਂ ਨੂੰ ਚੁਗਣੇ ਪੈ ਰਹੇ ਆ।
ਤੁਹਾਡੇ ਵੱਲੋਂ ਜੋ ਵਾਅਦੇ ਕੀਤੇ ਜਾ ਰਹੇ ਆ, ਪੂਰੇ ਕੀਤੇ ਜਾਣਗੇ?
ਇੱਕ ਇੱਕ ਵਾਅਦਾ ਪੂਰਾ ਕਰੂੰਗਾ। ਪਹਿਲਾਂ ਵਿਧਾਨ ਸਭਾ 'ਚ ਵੀ ਕੀਤਾ, ਹੁਣ ਵੀ ਕਰੂੰਗਾ।
ਬਹੁਤ ਬਹੁਤ ਧੰਨਵਾਦ ਜੀ। ਪਹਿਲਾਂ ਤਾਂ ਮੈਂ ਸਾਰੇ ਇਲਾਕਾ ਵਾਸੀਆਂ ਦਾ ਦਿਲੋਂ ਧੰਨਵਾਦ ਕਰੂੰਗਾ, ਜਿਨ੍ਹਾਂ ਜੋ ਕਿ ਆਪਣੇ ਪੱਬਾਂ ਭਾਰ ਬੈਠੇ ਸੀਗੇ ਇੰਨੀ ਦੇਰ ਤੋਂ। ਚਲੋ ਬਿਜ਼ੀ ਸ਼ਡਿਊਲ ਕਰਕੇ ਇੰਨੀਆਂ ਮੀਟਿੰਗਾਂ ਸੀਗੀਆਂ, ਪੂਰਾ ਲੁਧਿਆਣਾ ਹਲਕਾ ਛੋਟਾ ਨਹੀਂ ਹੈ। ਸਾਡੇ ਅਸ਼ੋਕ ਪਰਾਸ਼ਰ ਪੱਪੀ ਜੀ ਲੇਟ ਹੋ ਗਏ, ਲੇਕਿਨ ਫਿਰ ਵੀ ਸਾਡੇ 6 ਵਜੇ ਦਾ ਟਾਈਮ ਸੀ, 6 ਵਜੇ ਦਾ ਟਾਈਮ ਸੀ, ਚਲੋ 9 ਵੱਜ ਗਏ। ਮੈਂ ਉਤਸ਼ਾਹ ਦੇਖੋ ਤੁਸੀਂ ਮਹੱਲਾ ਵਾਸੀਆਂ 'ਚ, ਤੁਸੀਂ ਉਤਸ਼ਾਹ ਦੇਖੋ ਮਹੱਲਾ ਵਾਸੀਆਂ 'ਚ। ਇਹ ਸਾਡੀ ਇੱਕ ਮੀਟਿੰਗ ਨਹੀਂ, ਇੱਕ ਸਾਡੇ ਪਰਿਵਾਰ ਦਾ ਇੱਕ ਮਿਲਨ ਸੀਗਾ। ਉਹ ਇੰਨਾ ਇੰਨਾ ਪਿਆਰ ਦਿਖਾਇਆ ਸਾਡੇ ਇਲਾਕਾ ਵਾਸੀਆਂ ਨੇ ਕਿ ਵਿਰੋਧੀਆਂ ਦੇ ਵਿੱਚ ਇਹਦਾ ਅੰਦਰੋਂ ਕਸ਼ਮਕਸ਼ ਹੈ ਵੀ ਇਹ ਹੋ ਕੀ ਗਿਆ। ਮਹੱਲੇ ਵਾਸੀ ਇਦਾਂ ਇਦਾਂ ਮਤਲਬ ਮੀਟਿੰਗ ਦੇ ਵਿੱਚ ਆਪਣੀ ਕੁਰਸੀਆਂ ਤੇ ਇਦਾਂ ਬੈਠੇ ਆ, ਵੇਟ ਕਰ ਰਹੇ ਆ ਪੱਪੀ ਪਰਾਸ਼ਰ ਜੀ ਦੀ, ਕਦੋਂ ਆਣਗੇ, ਆਪਾਂ ਉਹਨਾਂ ਦੇ ਵਿਚਾਰ ਸੁਣਾਂਗੇ। ਉਸ ਤੋਂ ਪਹਿਲਾਂ ਸਾਡੇ ਮੇਰੇ ਆਏ ਮੀਨੂ ਪਰਾਸ਼ਰ ਜੀ ਆਏ, ਵਿਕਾਸ ਪਰਾਸ਼ਰ ਮੇਰਾ ਭਰਾ, ਛੋਟਾ ਭਰਾ ਇੱਥੇ ਆਇਆ। ਪੱਪੀ ਪਰਾਸ਼ਰ ਜੀ ਦੇ ਵਿਚਾਰ ਸਾਰੇ ਲੋਕਾਂ ਨੇ ਸੁਣੇ। ਵਾਰਡ ਨੰਬਰ 10 ਦੇ ਸਾਰੇ ਇਲਾਕਾ ਵਾਸੀਆਂ ਨੂੰ ਬਹੁਤ ਬਹੁਤ ਧੰਨਵਾਦ ਕਿ ਜਿਨ੍ਹਾਂ ਨੇ ਇੰਨੀ ਉਡੀਕ ਦੇ ਵਿੱਚ ਵੀ ਸਾਡੇ ਪੱਪੀ ਪਰਾਸ਼ਰ ਦੇ ਪੂਰੇ ਵਿਚਾਰ ਸੁਣ ਕੇ ਗਏ।
ਕੀ ਲੱਗਦਾ, ਕਿੰਨੀ ਲੀਡ ਨਾਲ ਜਿੱਤਣਗੇ ਪੱਪੀ ਪਰਾਸ਼ਰ?
ਲੀਡ 2 ਲੱਖ ਤੋਂ ਪਲੱਸ ਦੀ ਲੀਡ ਹੋਊਗੀ, ਤੁਸੀਂ ਦੇਖੀ ਜਾਓ। ਇਹ ਸਾਰੀ ਭੀੜ ਕੋਈ ਪੈਸੇ ਦੇ ਕੇ ਨਹੀਂ, ਸਾਰੇ ਦਿਲੋਂ ਪਿਆਰ ਕਰਦੇ ਆ। ਦੇਖੋ ਤੁਸੀਂ ਨਾਰੇ।
ਕੰਪੀਟੀਸ਼ਨ ਬੜਾ ਟਫ ਹੈ।
ਕੋਈ
ਚਾਰ ਲੋਕ ਇੱਕੋ ਹੀ।
ਕੋਈ ਕੰਪੀਟੀਸ਼ਨ ਨਹੀਂ ਹੈਗਾ ਜੀ, ਕੋਈ ਕੰਪੀਟੀਸ਼ਨ ਨਹੀਂ ਹੈਗਾ। ਜਿਹੜੇ ਹੋਟ ਸੀਟ, ਪੂਰੇ ਲੁਧਿਆਣਾ ਪੰਜਾਬ ਦਾ ਦਿਲ ਹੈ।
ਲੁਧਿਆਣਾ ਇੱਕ ਹੌਟ ਸੀਟ ਹੈ ਇਸ ਟਾਈਮ।
ਔਰ ਇੱਕ ਤਾਂ ਜਿਹੜੇ ਸਾਡੇ ਗਿੱਦੜਬਾਹੇ ਤੋਂ ਆਏ ਹੋਏ ਆ, ਦੂਜਾ ਬਿੱਟੂ ਜਿਹਦਾ ਕਿਸੇ ਨੂੰ ਘਰ ਹੀ ਨਹੀਂ ਪਤਾ ਪਿਛਲੇ 10 ਸਾਲ ਤੋਂ। ਪੱਪੀ ਪਰਾਸ਼ਰ ਜੀ ਦਾ ਤੁਸੀਂ ਗਲੀ ਮਹੱਲੇ ਜਿੱਥੇ ਜਾ ਕੇ ਜਦੋਂ ਮਰਜ਼ੀ ਪੁੱਛ ਲਓ, ਉਹਨਾਂ ਦਾ ਘਰ ਕਿੱਥੇ? ਸ਼ਾਹਪੁਰ ਰੋਡ ਤੇ। ਜਿਹੜੀ ਵੀ ਪਬਲਿਕ, ਆਮ ਪਬਲਿਕ ਹਰ ਜਗ੍ਹਾ ਜਾ ਕੇ ਜਦੋਂ ਵੀ ਜਾਂਦੇ ਆ ਸ਼ਾਹਪੁਰ ਰੋਡ ਤੇ, ਬਾਂਹ ਫੜ ਕੇ ਆਪਣਾ ਕੰਮ ਕਰਾ ਸਕਦੇ ਆ।
ਕਈਆਂ ਨੇ ਤੇ ਨਾਮ ਵੀ ਦਿੱਤਾ ਰਾਜਾ ਵੜਿੰਗ ਨੂੰ, ਗਿੱਦੜਬਾਹਾ ਤੋਂ ਆਇਆ ਗਿੱਦੜ।
ਹੈ ਹੀ ਹੈ ਜੀ, ਬਿਲਕੁਲ ਸਹੀ ਗੱਲ ਜੋ ਕਹਿ ਰਹੇ ਹੋ, ਸੱਚਾਈ ਕਹਿ ਰਹੇ ਹੈ। ਪਰ ਆਪਾਂ ਚਲੋ ਉਹਦੇ ਵਿੱਚ ਆਪਾਂ ਹਾਂ ਨਾ ਹਾਂ ਨਹੀਂ ਕਿਉਂ ਮਿਲਾਣੀ ਹੈ, ਇਹ ਤਾਂ ਲੋਕਾਂ ਦੇ ਆਪਣੇ ਵਿਚਾਰ ਹੈ। ਪਰ ਸਾਡੇ ਪੱਪੀ ਪਰਾਸ਼ਰ ਜੀ ਜਿੱਦਾਂ ਕੰਮ ਕਰ ਰਹੇ ਆ, ਉਹਨਾਂ ਦੇ ਕੰਮ ਦੇ ਆਧਾਰ ਤੇ ਲੋਕ ਉਹਨਾਂ ਨੂੰ ਵੋਟ ਪਾਣਗੇ 1 ਤਰੀਕ ਨੂੰ, ਔਰ 4 ਤਰੀਕ ਨੂੰ ਤੁਸੀਂ ਦੇਖਣਾ ਇਹੀ ਰੋਡ ਹੋਊਗੀ, ਇਦਾਂ ਹੀ ਇੱਥੇ ਵੱਡਾ ਜਲਸਾ ਹੋਊਗਾ ਤੇ ਪੱਪੀ ਪਰਾਸ਼ਰ ਜੀ ਆ ਕੇ ਇੱਥੇ ਲੋਕਾਂ ਦਾ ਫਿਰ ਧੰਨਵਾਦ ਕਰਨਗੇ।
ਹੁਣ ਲੁਧਿਆਣੇ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਲੁਧਿਆਣੇ ਵਾਸੀਆਂ ਨੂੰ ਇਹੀ ਸੰਦੇਸ਼ ਦੇਣਾ ਚਾਹੂੰਗਾ ਕਿ 1 ਤਰੀਕ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਅਸੀਂ ਪੱਪੀ ਪਰਾਸ਼ਰ ਜੀ ਨੂੰ ਜਿਤਾਈਏ ਤਾਂ ਕਿ ਉਹ ਸਾਡੀ ਆਪਣੀ ਆਵਾਜ਼ ਬਣ ਸਕੇ। ਆਪਣਾ ਲੋਕ ਸਭਾ ਦਿੱਲੀ ਦੇ ਵਿੱਚ ਪਾਰਲੀਮੈਂਟ ਜਾ ਕੇ ਸਾਡੀ ਆਪਣੀ ਲੁਧਿਆਣੇ ਦੀ ਆਵਾਜ਼ ਬਣ ਕੇ ਉੱਥੇ ਗੂੰਜ ਸਕਣ। ਔਰ 10 ਸਾਲ ਦੇ ਵਿੱਚ ਜਿਹੜੇ ਬਿੱਟੂ ਨੇ ਕੋਈ ਕੰਮ ਨਹੀਂ ਕੀਤੇ, 2 ਸਾਲ ਦੇ ਪੱਪੀ ਜੀ ਦੇ ਇੰਨੇ ਕੰਮ ਬੋਲਦੇ ਪਏ ਆ ਔਰ ਲੋਕਾਂ ਦਾ ਇੰਨਾ ਪਿਆਰ ਮਿਲਦਾ ਪਿਆ ਕਿ ਤੁਸੀਂ ਦੇਖਿਓ ਆ 5 ਸਾਲ ਦੀ ਤੋਂ ਜਿਹੜੀ ਟਰਮ ਮਿਲਣੀ ਹੈ ਪੱਪੀ ਪਰਾਸ਼ਰ ਜੀ ਨੂੰ ਸੇਵਾ ਕਰਨ ਵਾਸਤੇ, 5 ਸਾਲ ਦੇ ਵਿੱਚ ਪੂਰੇ ਲੁਧਿਆਣੇ ਦੀ ਉਹਨਾਂ ਨੇ ਨੁਹਾਰ ਬਦਲ ਦੇਣੀ ਆ, ਤੁਹਾਨੂੰ ਦੱਸ ਰਿਹਾ। Thank.
ਅੱਜ ਵਾਰਡ ਨੰਬਰ 10 ਦੇ ਵਿੱਚ ਪ੍ਰਦੀਪ ਸ਼ਰਮਾ ਜੀ ਤੇ ਉਹਨਾਂ ਦੀ ਸਾਰੀ ਟੀਮ ਵੱਲੋਂ ਆਮ ਆਦਮੀ ਪਾਰਟੀ ਦਾ ਪੱਪੀ ਦਾ ਪ੍ਰੋਗਰਾਮ ਵੱਡਾ ਇੱਕ ਰੱਖੀ ਦਾ ਮੀਟਿੰਗ ਸੀਗੀ, ਇੱਕ ਜਨ ਸਭਾ ਦੇ ਰੂਪ 'ਚ ਜਿਹੜੀ ਬਦਲ ਗਈ, ਅੱਜ ਉਹ ਕਰਾਇਆ ਗਿਆ ਵਾ। ਲੋਕਾਂ ਵੱਲੋਂ ਹਲਕਾ ਸੈਂਟਰਲ ਦੇ ਸਾਰੇ ਸਾਡੇ ਜਿੰਨੇ ਪਰਿਵਾਰ ਨੇ, ਉਹਨਾਂ ਵੱਲੋਂ ਪੱਪੀ ਨੂੰ ਵਿਸ਼ਵਾਸ ਜਤਾਇਆ ਗਿਆ ਕਿ ਤੁਸੀਂ ਜਿਹੜੀਆਂ ਬਾਕੀ 8 ਕੌਂਸਟੀਚੁਐਂਸੀਆਂ ਨੇ ਉੱਥੇ ਜ਼ੋਰ ਲਾਓ, ਤੁਹਾਡੇ 2 ਸਾਲ ਦੇ ਕੀਤੇ ਹੋਏ ਕੰਮ ਹਲਕਾ ਸੈਂਟਰਲ ਦੇ ਲੋਕ ਉਹਦਾ ਮੁੱਲ ਮੋੜਨ ਲਈ ਤਿਆਰ ਬੈਠੇ ਨੇ, 1 ਤਰੀਕ ਦੀ ਉਡੀਕ ਕਰ ਰਹੇ ਨੇ। 1 ਨੰਬਰ ਤੇ ਲੋਕ 1 ਜੂਨ ਨੂੰ 1 ਨੰਬਰ ਤੇ ਝਾੜੂ ਵਾਲੇ ਬਟਨ ਤੇ ਵੋਟਾਂ ਪਾਉਣ ਨੂੰ ਸਾਰੇ ਹਲਕਾ ਸੈਂਟਰਲ ਦੇ ਸਾਰੇ ਲੁਧਿਆਣੇ ਦੀ ਜਨਤਾ ਤਿਆਰ ਬੈਠੀ ਹੈ ਜੀ।